ਬਾਬਾ ਜੀ, ਮੈਂ ਆਪਣੇ ਘਰੇ ਆਇਆ ਹੋਇਆ, ਗਾਉਣਾ ਵਜਾਉਣਾ ਬਹੁਤ ਦੂਰ ਦੀ ਗੱਲ ਹੈ, ਸਾਰੇ ਮੇਰੇ ਭਰਾ ਬੈਠੇ ਹੋਏ ਨੇ, ਮੈਂ ਕੀ ਸੁਣਾ ਸਕਦਾ ਕਿਸੇ ਨੂੰ? ਕੀ ਪਤਾ ਮੇਰੇ ਕਿਹੜੇ ਅਲਫਾਜ਼ ਤੇ ਤੁਹਾਡੀ ਮੋਹਰ ਲੱਗ ਜਾਏ, ਮੇਰੀ ਜ਼ਿੰਦਗੀ ਭਰ ਦੀਆਂ ਰੋਟੀਆਂ ਬਣ ਜਾਣ। ਇਸ ਕਰਕੇ ਇਹ ਐਸਾ ਦਰਬਾਰ ਹੈ ਕਿ ਇੱਥੇ ਕਮਲੇ ਰਮਲੇ ਬੋਲਾਂ ਤੇ ਮੋਹਰ ਲੱਗਣੀ ਲੱਗਣੀ ਹੈ, ਪਰ ਕਿਹਦੇ ਲੱਗਣੀ ਹੈ, ਉਹ ਰਸਤਾ ਤੁਸੀਂ ਲੈ ਕੇ ਜਾਣਾ ਉੱਧਰ। ਕਹਿੰਦੇ ਲੋਕਾਂ ਦੀ ਬੰਦਾ ਜ਼ਬਾਨ ਨਹੀਂ ਫੜ ਸਕਦਾ ਬਾਬਾ ਜੀ, ਕੀ ਬੋਲ ਦੇਣਾ, ਕਿੱਧਰੋਂ ਕੀ ਬੋਲ ਦੇਣਾ, ਪਤਾ ਨਹੀਂ ਲੱਗਦਾ ਕੁਛ। ਕਦੇ ਫੱਕਰ ਜਾਤ ਨੂੰ ਭੁੱਲ ਕੇ ਵੀ ਟਿਚਰ ਨਹੀਂ ਕਰਨੀ ਚਾਹੀਦੀ। ਐਸਾ ਰੁਤਬਾ ਹੈ ਫਕੀਰਾਂ ਦਾ ਕਿ ਜਨਮਾਂ ਜਨਮਾਂ ਦੀਆਂ ਟੁੱਟੀਆਂ ਹੋਣ ਨਾ, ਤੇ ਫਕਰ 1 ਮਿੰਟ 'ਚ ਜੋੜ ਦਿੰਦਾ, ਤੇ ਜਿਹਨੂੰ ਰੱਬ ਵੀ ਨਹੀਂ ਤੋੜ ਸਕਦਾ। ਤੇ ਅਗਰ ਫੱਕਰ ਦੀ ਤੋੜੀ ਹੋਵੇ ਤੇ ਰੱਬ ਜੋੜ ਵੀ ਨਹੀਂ ਸਕਦਾ। ਐਸਾ ਰੁਤਬਾ ਹੁੰਦਾ ਫੱਕਰਾਂ ਦਾ। ਖਿੱਚ ਕੇ ਤਾੜੀ ਮਾਰੋ ਮਾੜਾ ਜਿਹਾ ਭੋਲੇ ਸ਼ਾਹ ਸਰਕਾਰ ਲਈ, ਹੱਥ ਉੱਪਰ ਕਰਕੇ। ਕਹਿੰਦੇ ਤੇਰਾ ਫੱਕਰ ਤੇ ਅੱਖਾਂ ਬੰਦ ਕਰਕੇ ਬੈਠਾ ਰਹਿੰਦਾ। ਬਾਬਾ ਜੀ, ਕਹਿੰਦੇ ਤੇਰਾ ਯਾਰ ਤੇ ਅੱਖਾਂ ਬੰਦ ਕਰਕੇ ਬੈਠਾ ਰਹਿੰਦਾ, ਮੈਨੂੰ ਲੱਗਦਾ ਕੋਈ ਨਸ਼ਾ ਨੁਸ਼ਾ ਕਰਦਾ। ਤੇ ਜਿਹੜੇ ਨਾਲ ਦੇ ਹੁੰਦੇ ਆ, ਉਹ ਕਹਿੰਦੇ ਬੜਾ ਵੱਡਾ ਭੁਲੇਖਾ ਤੇਰਾ, ਜਿਹੜਾ ਉਹ ਨਸ਼ਾ ਕਰੀ ਬੈਠੇ ਤਾਂ ਨਾ ਕੋਈ ਕਰ ਸਕਦਾ ਤੇ ਨਾ ਕੋਈ ਕਰਾ ਸਕਦਾ। ਉਹਦੇ ਨਾਮ ਦਾ ਨਸ਼ਾ ਕਰੀ ਬੈਠਾ, ਉਹ ਨਾ ਸੌਣ ਦਿੰਦਾ ਹੈ, ਨਾ ਦੇਖਣ ਦਿੰਦਾ ਕਿਸੇ ਹੋਰ ਨੂੰ। ਰੰਗ ਮੇਰੇ ਨਾਲ ਹੀ ਜੋੜੀ ਬੈਠਾ ਆਪਦਾ। ਜਿਹੜੇ ਆਪਣੇ ਮੁਰਸ਼ਦ ਦੇ ਪੱਕੇ ਹੁੰਦੇ ਆ ਨਾ, ਉਹ ਦੁਨੀਆ ਵੱਲ ਨਹੀਂ ਦੇਖਦੇ, ਉਹ ਸਿਰਫ ਆਪਣੇ ਯਾਰ ਵੱਲ ਦੇਖਦੇ ਨੇ। ਇਹ ਬੜੇ ਬਿਰਲੇ ਬਿਰਲੇ ਲੋਕ ਹੁੰਦੇ ਜਿਹਨਾਂ ਨੂੰ ਪਤਾ ਹੁੰਦਾ ਕਿ ਮੇਰੇ ਪੀਰ ਦਾ ਰੁਤਬਾ ਕੀ ਹੈ, ਤੇ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਨਾ, ਉਹਨਾਂ ਤੱਕ ਇਹ ਸੇਜ ਪਹੁੰਚਦੀ ਹੈ ਬਾਬਾ ਜੀ। ਤੇ ਬਾਕੀ ਤੇ ਸੇਜ ਤੋਂ ਪਿੱਛੇ ਹੀ ਰਹਿ ਜਾਂਦੇ ਨੇ, ਜਿਹੜੇ ਨਾਲ ਦੁਨੀਆਦਾਰ ਦੇਖੀ ਜਾਂਦੇ, ਹਾਏ ਯਾਰ ਉਹਨੇ ਐਂ ਕਹਿਤਾ। ਉਹ ਪਰਵਾਹ ਕਿਹਦੀ ਕਰਨੀ ਹੈ, ਜਿਹਦਾ ਨਾਮ ਲੈ ਕੇ ਤੁਰਿਆ ਫਿਰਦਾ, ਦੇਖਣਾ ਤਾਂ ਉਹਨੇ ਹੈ। ਜਦੋਂ ਹੱਥ ਤੇ ਹੱਥ ਵਿੱਚ ਪੈਂਦਾ ਨਾ, ਲੋਕ ਐਵੇਂ ਨਹੀਂ ਕਹਿੰਦੇ ਕਿ ਮੁਰੀਦ ਹੋਣਾ ਪੈਂਦਾ ਹੈ। ਆ ਸਾਰੇ ਸੁਣ ਰਹੇ ਨੇ, ਕਿਸੇ ਦਾ ਹੋਣਾ ਜ਼ਰੂਰੀ ਹੈ। ਜਦੋਂ ਮੁਰੀਦ ਹੁੰਦੇ ਆ ਨਾ ਆਪਾਂ ਹੱਥ 'ਚ ਹੱਥ ਪਾ ਕੇ, ਉਹਦਾ ਮਤਲਬ ਪਤਾ ਕੀ ਹੈ? ਤੁਹਾਡੇ ਪੀਰ ਨੇ ਤੁਹਾਡੀ ਬਾਂਹ ਫੜ ਲਈ, ਉਹ ਤੁਹਾਨੂੰ ਇੱਧਰ ਵੀ ਬਚਾਊਗਾ, ਉਹ ਤੁਹਾਨੂੰ ਉੱਧਰ ਵੀ ਬਚਾਊਗਾ। ਅੱਗੇ ਜਾ ਕੇ ਸਮਝੌਤਾ ਹੋਣਾ ਤਾਂ ਪਤਾ ਕੀ ਕਹਿਣਾ ਉਹਨੇ? ਇਹਨੂੰ ਕੁਛ ਨਾ ਕਹੇ ਤਾਂ ਮੈਂ ਬੈਠਾ ਹਾਂ। ਇਹ ਰੁਤਬਾ ਹੁੰਦਾ ਪੀਰ ਦਾ। ਆਪਣੇ ਆਪਣੇ ਗੁਰੂ ਮਹਾਰਾਜ ਲਈ ਤਾੜੀ ਮਾਰ ਦਿਓ ਇੱਕ ਵਾਰੀ ਸਾਰੇ ਜਣੇ। ਉਹ ਕਦੇ ਫਕਰ ਦੇ ਹਾਲ ਨੂੰ ਛੇੜੀਏ ਨਾ, ਕਦੇ ਫਕਰ ਦੇ ਹਾਲ ਨੂੰ ਛੇੜੀਏ ਨਾ। ਫਕਰ ਹਾਲ ਤੋਂ ਭਾਵੇਂ ਬੇਹਾਲ ਹੋਵੇ, ਉਹ ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਕੀ ਪਤਾ ਗੋਦੜੀ ਦੇ ਵਿੱਚ ਕੋਈ ਲਾਲ ਹੋਵੇ। ਕਦੇ ਫਕਰ ਦੇ ਹਾਲ ਨੂੰ ਛੇੜੀਏ, ਹੋ ਫਕਰ ਹਾਲ ਤੋਂ ਭਾਵੇਂ ਬੇਹਾਲ ਹੋਵੇ, ਆ ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਤੇ ਕੀ ਪਤਾ ਗੋਦੜੀ ਦੇ ਵਿੱਚ ਲਾਲ ਹੋਵੇ।
ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ, ਜਿੱਥੇ ਸਭ ਅਕਲ ਦੇ ਅੰਨ੍ਹੇ। ਆਓ ਨਾ ਕੋਈ ਸਾਡੀ ਜਾਤ ਪਛਾਣੇ, ਤੇ ਬੁੱਲ੍ਹਿਆ ਨਾ ਕੋਈ ਸਾਨੂੰ ਮੰਨੇ।
ਬਸ ਗੱਲ ਇੱਕ ਆ ਜੀ, ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਆਪਣੇ ਸਰਕਾਰ ਦੇ ਦਿਨ ਦਾ। ਇਹ ਨਾ ਹੋਵੇ ਇੱਥੇ ਬੈਠੇ ਵੀ ਨਹੀਂ ਯਾਰ, ਉਹ ਆਏਂ ਹੋ ਗਿਆ, ਉਹ ਆਏਂ ਹੋ ਗਿਆ। ਇੱਥੇ ਦਰਬਾਰ ਤੇ ਬੈਠੇ ਹੋ, ਇਹੀ ਤੇ ਨਿਬੇੜਨਾ ਉਹਨੇ, ਇਹੀ ਟੈਨਸ਼ਨਾਂ ਤੇ ਨਿਬੇੜਨੀਆਂ ਨੇ। ਜੇ ਇੱਥੇ ਆ ਕੇ ਵੀ ਝਮੇਲੇ ਘਰ ਦੇ ਸੁਣੀ ਗਏ, ਕਰੀ ਗਏ, ਫਿਰ ਇਹ ਕਹੂਗਾ ਇਹ ਮੇਰੇ ਕੋਲ ਹੀ ਨਹੀਂ ਆਇਆ, ਸਿਰਫ ਇੱਥੇ ਚਾਹ ਪੀਣ ਆਇਆ, ਚਾਹ ਪੀ ਕੇ ਫਿਰ ਇਹਨੇ ਚੁਗਲੀਆਂ ਕਰਨੀਆਂ ਨੇ। ਸੋ ਜਿਹੜੇ ਜਿਹੜੇ ਭੋਲੇ ਸ਼ਾਹ ਸਰਕਾਰ ਨੂੰ ਪਿਆਰ ਕਰਦੇ ਆ, ਹੱਥ ਉੱਪਰ ਕਰਕੇ ਮਾੜਾ ਜਿਹਾ।